ਪਿੰਡ ਕੁੱਥਾ ਖੇੜੀ ਵਿੱਚ ਬਾਬਾ ਮੋਤਾ ਸਿੰਘ ਤੇ ਬਾਬਾ ਮਹਿਮਾ ਸਿੰਘ ਦੀ ਯਾਦ ਵਿੱਚ ਬੈਲ ਗੱਡੀਆਂ ਦੀਆਂ, ਘੋੜੇ ਘੋੜੀਆਂ ਦੀਆਂ ਦੌੜਾਂ ਦਾ ਚੌਥਾ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ। ਆਓ ਦੇਖਦੇ ਹਾਂ ਘਨੌਰ ਤੋਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਮੈਂ ਤਾਂ ਗੱਲ ਕਹੂੰਗਾ, ਜੋ ਬੈਲ ਗੱਡੀਆਂ ਸਾਡਾ ਪੁਰਾਣਾ ਸੱਭਿਆਚਾਰ ਸੀ, ਸੈਂਕੜੇ ਸਾਲ ਪੁਰਾਣਾ ਇਹੀ ਸੱਭਿਆਚਾਰ ਸੀ। ਘੋੜਿਆਂ ਦੀਆਂ ਦੌੜਾਂ, ਬੈਲ ਗੱਡੀਆਂ ਦੀਆਂ ਦੌੜਾਂ, ਪਿੰਡਾਂ 'ਚ ਮੇਲੇ ਲੱਗਦੇ ਸੀ, ਛਿੰਝਾਂ 'ਤੇ ਇਹ ਘੋੜੇ ਭਜਾਏ ਜਾਂਦੇ ਸੀ, ਬੈਲ ਗੱਡੀਆਂ ਦੌੜਾਂ ਕਰਾਈਆਂ ਜਾਂਦੀਆਂ ਸੀ। ਪਰ ਇਹ ਕੁਛ ਵਿਰਲਾ ਹੀ ਰਹਿ ਗਿਆ। ਪਹਿਲਾਂ ਤਾਂ ਚੰਗੇ ਚੰਗੇ ਪਰਿਵਾਰ, ਚੰਗੇ ਚੰਗੇ ਜਿਹੜੇ ਸਾਡੇ ਬਾਹਰ ਫੋਰਨ 'ਚ ਰਹਿੰਦੇ ਸੀ, ਉਹ ਇਹ ਗ- ਘੋੜੇ ਪਾਲਦੇ ਸੀ, ਚੰਗੇ ਜ਼ਿਮੀਂਦਾਰ ਤਕੜੇ। ਜਿੰਨਾ ਇੱਕ ਕਿੱਲੇ ਦਾ ਕੀਮਤ ਹੁੰਦੀ ਸੀ, ਉਹ ਇੱਕ ਬਲਦ ਦੀ ਕੀਮਤ ਹੁੰਦੀ।
ਤੁਸੀਂ ਦਿਓ ਵੀ ਇਹ ਸੱਭਿਆਚਾਰਕ ਮੇਲੇ ਸਮਾਜ ਨੂੰ ਕੀ ਸੇਧ ਮਿਲਦੀ ਹੈ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰਾ ਤੁਹਾਡੇ ਭਰਾਵਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੱਥੇ ਆ ਕੇ ਨੌਜਵਾਨਾਂ ਦੇ ਹੌਸਲੇ ਦੇ ਵਿੱਚ ਵਾਧਾ ਕੀਤਾ। ਦੂਸਰਾ, ਜਿਹੜਾ ਸੱਭਿਆਚਾਰਕ ਮੇਲੇ ਹੁੰਦੇ ਆ, ਉਹ ਕੌਮ ਦੀ ਸ਼ਾਨ ਹੁੰਦੇ ਨੇ। ਜਿਵੇਂ ਹੁਣ ਆਹ ਰੇ- ਘੋੜਾ ਗੱਡੀਆਂ, ਘੋੜਾ ਰੇਸਾਂ, ਇਹ ਪੰਜਾਬ ਦਾ ਪੁਰਾਣਾ ਸੱਭਿਆਚਾਰ ਹੈ ਤੇ ਸਾਡੇ ਵੀਰ ਬੰਬੀ ਕੁੱਤਾ ਖੇੜੀ ਅਤੇ ਕੁੱਤਾ ਖੇੜੀ ਦੇ ਜੋ ਵੀ ਨਗਰ ਨਿਵਾਸੀ ਹੈਗੇ ਆ, ਉਹਨਾਂ ਨੇ ਪੰਜਾਬ ਦੀ ਇਹ ਕਲਚਰ ਨੂੰ ਜਿੰਦਾ ਰੱਖਣ ਲਈ ਬਹੁਤ ਮਿਹਨਤ ਕਰਦੇ ਆ ਤੇ ਹਰ ਸਾਲ ਇਹ ਸੱਭਿਆਚਾਰਕ ਪ੍ਰੋਗਰਾਮ ਕੀਤਾ ਜਾਂਦਾ। ਤੇ ਮੇਰਾ ਪੰਜਾਬ ਦੇ ਵਾਸੀਆਂ ਨੂੰ ਅਪੀਲ ਹੈ ਕਿ ਹਰ ਸਾਲ ਤੁਸੀਂ ਇੱਥੇ ਆਓ ਅਤੇ ਸੱਭਿਆਚਾਰਕ ਜਿਹੜੀਆਂ ਸਾਡੀਆਂ ਖੇਡਾਂ ਹੈ, ਉਹਨਾਂ ਨੂੰ ਉਹਨਾਂ ਦਾ ਆਨੰਦ ਮਾਣੋ।
ਦਿਓ ਸੱਭਿਆਚਾਰਕ ਮੇਲਾ ਕਰਾ ਰਹੇ ਹੋ।
ਇਹ ਸਾਡਾ ਪਿੰਡ ਕੁੱਥਾ ਖੇੜੀ, ਜੋ ਕਿ ਬਹੁਤ ਹੀ ਵਧੀਆ ਖੇਡ ਮੇਲਾ ਕਰਾਇਆ ਜਾਂਦਾ। ਇਹ ਚੌਥਾ ਖੇਡ ਮੇਲਾ, ਜੋ ਵੀ ਇੱਥੇ ਬਹੁਤ ਭਾਰੀ ਇਕੱਠ ਹੈ ਤੇ ਬਹੁਤ ਵਧੀਆ ਨਿਯਮ ਹੈ। ਘੋੜੇ ਤੇ ਹੋਰ ਗੱਡੀਆਂ, ਕਾਫੀ ਬੈਲ ਗੱਡੀਆਂ ਕਾਫੀ, ਅਤੇ ਇੱਕ ਸੱਭਿਆਚਾਰਕ ਪ੍ਰੋਗਰਾਮ ਪੁਆਧੀ ਅਖਾੜਾ, ਉਹਦਾ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਸਵੇਰ ਦਾ, ਤੇ ਹੋਰ ਕਾਫੀ ਪ੍ਰਬੰਧ ਸਾਰਾ ਇਹਨਾਂ ਨੇ ਪਿੰਡ ਵਾਸੀਆਂ ਨੇ ਬਹੁਤ ਮੁਸ਼ਕਲ ਕਰਿਆ।
ਸਰ, ਇਹ ਤੁਸੀਂ ਜਿਹੜਾ ਸੱਭਿਆਚਾਰਕ ਮੇਲਾ ਹੈ ਕਿੰਨਵਾਂ ਕਰਾ ਰਹੇ ਹੈ ਤੇ ਕਿਸ ਦੀ ਯਾਦ ਵਿੱਚ ਕਰਾਉਂਦੇ ਆ, ਇਹਦੇ ਬਾਰੇ ਜਾਣਕਾਰੀ।
ਇਹ ਜੀ ਸਾਡਾ ਚੌਥਾ ਸੱਭਿਆਚਾਰਕ ਮੇਲਾ, ਆਪਣਾ ਬਹੁਤ ਪੁਰਾਣਾ ਵਿਰਸਾ ਹੈ ਬੈਲ ਗੱਡੀਆਂ ਦੀ ਦੌੜਾਂ, ਕਿਉਂਕਿ ਇਹ ਖਤਮ ਹੁੰਦਾ ਜਾ ਰਿਹਾ ਤਾ। ਅਸੀਂ ਤਾਂ ਇਹ ਸੋਚ ਰਹੇ ਹਾਂ ਵੀ ਸਾਡੇ ਪਿੰਡ ਦੇ ਭਾਗ ਚੰਗੇ ਜਿਹੜੇ ਸਾਰੇ ਨੌਜਵਾਨ ਬਜ਼ੁਰਗ ਸਾਨੂੰ ਸਾਥ ਦੇ ਰਹੇ ਹੈ ਔਰ ਐਡਾ ਮੇਲਾ ਸਾਨੂੰ ਆਸ ਵੀ ਨਹੀਂ ਵੀ ਐਡਾ ਮੇਲਾ ਪਹੁੰਚ ਜਾਏਗਾ ਉਰੇ ਤੱਕ, ਕਿਉਂਕਿ ਚੌਥਾ ਮੇਲਾ ਹੋਇਆ ਇਸ ਇਸ ਵਾਰ ਇਹ ਸਾਡੇ ਜ਼ਿਲ੍ਹੇ ਪਟਿਆਲੇ 'ਚ ਇੱਕ ਨੰਬਰ ਮੇਲਾ। ਇਹ ਤੁਸੀਂ ਸਾਰੇ ਪੱਤਰਕਾਰ, ਸਾਰੇ ਅਸੀਂ ਵੀਰ ਭਾਈ ਆਪਾਂ ਖੜ੍ਹ ਕੇ ਦੇਖ ਹੀ ਰਹੇ ਹਾਂ, ਕੋਈ ਘਾਟ ਨਹੀਂ। ਪਤਾ ਨਹੀਂ ਕਿੱਥੋਂ ਆਪੇ ਪ੍ਰਬੰਧ ਹੋ ਰਿਹਾ ਪਰ ਪਰਮਾਤਮਾ ਵੱਲੋਂ ਹੀ, ਆਪੇ ਹੀ ਸਾਰਾ ਕੁਛ ਪਰਮਾਤਮਾ ਹੀ ਆਪੇ ਦੇਣਦਾਰ ਹੈ। ਅਸੀਂ ਤਾਂ ਇੱਕ ਸੇਵਾਦਾਰ ਹਾਂ, ਬਸ ਹੋਕਾ ਦੇ ਰਹੇ ਹਾਂ ਵੀ।
ਇਸ 'ਚ ਸੱਭਿਆਚਾਰਕ 'ਚ ਕੀ ਕੀ ਕਰਾਇਆ ਜਾਂਦਾ ਜੀ?
ਇਹਦੇ 'ਚ ਤਾਂ ਜੀ ਇੱਕ ਤਾਂ ਸੱਭਿਆਚਾਰ ਸਭ ਤੋਂ ਪਹਿਲਾਂ ਪੁਆਧੀ ਅਖਾੜਾ ਜੀ ਸਾਡਾ, ਬਾਪੂ ਆਸਾ ਰਾਮ ਵੈਦਵਾਨ ਗਾਇਆ ਕਰਦੇ, ਉਹਨਾਂ ਦੀ ਤਰਜ਼ ਪਰ ਉਹੀ ਅੱਗੇ ਉਹਨਾਂ ਦੇ ਚੇਲੇ ਪੀੜ੍ਹੀ ਸਰ ਪੀੜ੍ਹੀ ਚੱਲ ਰਹੇ ਹੈ। ਉਹ ਬਹੁਤ ਵੱਡੀ ਸੇਧ ਦੇ ਹੈ, ਨਸ਼ਿਆਂ ਤੋਂ ਵੀ ਦੂਰ ਰੱਖ ਰਹੇ ਹੈ ਬੱਚਿਆਂ ਨੂੰ। ਉਹ ਤੋਂ ਦੂਜਾ ਜੀ ਫੇਰ ਘੋੜੀਆਂ ਦੀ ਦੌੜਾਂ, ਕਿਉਂਕਿ ਘੋੜੀਆਂ ਦਾ ਸ਼ੌਂਕ ਵਧਿਆ, ਸਾਡੇ ਪਿੰਡ 'ਚ ਵੀ ਘੋੜੀਆਂ ਆਈਆਂ, ਇਲਾਕੇ 'ਚ ਵੀ ਘੋੜੀਆਂ ਆਈਆਂ। ਉਸ ਤੋਂ ਫਿਰ ਅਗਲਾ ਹੋ ਗਿਆ ਜੀ ਬੈਲ ਗੱਡੀਆਂ ਦੀ ਦੌੜ, ਉਹ ਵੀ ਪੁਰਾਣਾ ਵਿਰਸਾ ਬੈਲ ਗੱਡੀਆਂ ਦਾ।
ਤੇ ਨਵੀਂ ਜਨਰੇਸ਼ਨ ਨੂੰ ਕੋਈ ਤੁਹਾਡਾ ਸੰਦੇਸ਼ ਕੀ ਹੈ ਉਸ ਸਮਾਜ ਨੂੰ?
ਅਸੀਂ ਤਾਂ ਇਹ ਕਹਾਂ ਜੀ, ਸ਼ੌਂਕ ਵਧਾਓ, ਗੈਲੇ ਪਸ਼ੂ ਹੋਏਗੇ ਘਰ 'ਚ, ਦੁੱਧ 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 ਵਾਲੇ ਪਸ਼ੂ ਪਾਲेंगे, ਨਾਲੇ ਨਸ਼ਿਆਂ ਤੋਂ ਬਚेंगे, ਮਾੜੀ ਜਗ੍ਹਾ ਬੈਠेंगे, ਆਪਣੇ ਕੰਮਾਂ ਕਾਰਾਂ 'ਚ ਬਿਜੀ ਹੋਏਗੇ। ਸਭ ਤੋਂ ਵੱਡੀ ਤਾਂ ਇਹੀ ਗੱਲ ਹੈ ਜੀ।